ਆ ਪੰਦਰਾਂ ਕੁ ਦਿਨ ਪਹਿਲਾਂ ਦੀ ਗੱਲ ਹੈ, ਇਟਲੀ ਤੋਂ ਫੋਨ ਆਇਆ ਇੱਕ ਬੀਬੀ ਦਾ ਵੀ ਇੰਨੀ ਕਹਿੰਦੇ ਕੋਈ ਅਸੀਂ ਨਵਾਂ ਘਰ ਲਿਆ ਤੇ ਮੈਨੂੰ ਆਵਾਜ਼ ਆਉਂਦੀ ਆ ਕੋਠਿਓਂ ਛਾਲ ਮਾਰ। ਉਹ ਕਹਿੰਦੀ ਮੇਰੇ ਬੱਚੇ ਨੂੰ ਕਹਿੰਦੇ ਆ ਜਿਹੜਾ ਛਲਾਰੂ ਜਿਹਾ ਚੱਕੇ ਇਹਦੇ ਸਮੇਤ ਮਾਰ। ਕਹਿੰਦੇ ਮੈਂ ਛਾਲ ਮਾਰਨ ਵੀ ਖੜ ਗਈ ਪਰ ਹਿੰਮਤ ਨਹੀਂ ਪਈ। ਕਹਿੰਦੀ ਮੈਨੂੰ ਬਹੁਤ ਬੁਰਾ ਭਲਾ ਕਹਿੰਦੇ ਆ, ਦਿਖਦਾ ਹੈ ਨਹੀਂ ਕੁਛ। ਮੈਂ ਕਿਹਾ ਛਾਲ ਨਾ ਮਾਰੀ, ਇਹਨਾਂ ਦੇ ਆਖੇ ਲੱਗੀ। ਮੈਂ ਕਿਹਾ ਤੂੰ ਬ੍ਰਹਮ ਕਵਚ ਸ਼ੁਰੂ ਕਰ। ਕਹਿੰਦੀ ਸਾਨੂੰ ਤਾਂ ਪਤਾ ਹੀ ਨਹੀਂ ਹੁੰਦਾ ਕੀ ਹੈ। ਮੈਂ ਕਿਹਾ WhatsApp ਫਟਾਫਟ ਮੈਨੂੰ ਭੇਜੋ ਆਪਣਾ। ਮੈਂ ਇਧਰੋਂ ਭਰਿਆ ਭਰਾ ਵੀ ਭੇਜਿਆ, ਲਿਖਿਆ ਲਿਖਾਇਆ ਵੀ ਭੇਜਿਆ। ਮੈਂ ਕਿਹਾ ਚੌਵੀ ਘੰਟੇ ਨੂੰ ਘਰ ਲਾ ਕੇ ਰੱਖਣਾ। ਮੈਂ ਕਿਹਾ ਨਾਲ ਨਾਲ ਰਿਪੋਰਟ ਦੇਣੀ ਹੈ ਸਵੇਰੇ ਸ਼ਾਮ ਦੀ। ਉਹ ਕਹਿੰਦੇ ਵੀ ਜਦੋਂ ਬ੍ਰਹਮ ਕਵਚ ਸ਼ੁਰੂ ਕੀਤਾ ਇੰਨੀਆਂ ਚੀਕਾਂ ਸੁਣਦੀਆਂ ਹੁਣ ਮੈਨੂੰ, ਇੰਨੀਆਂ ਚੀਕਾਂ, ਮੈਂ ਕਿਹਾ ਅੱਗ ਲੱਗਦੀ ਉਹਨਾਂ ਨੂੰ। ਦੋ ਚਾਰ ਦਿਨ ਛੇ, ਮੈਂ ਕਿਹਾ ਚੰਗਾ ਜੰਗ ਚੱਲੂਗਾ ਫੇਰ ਇਹ ਭੱਜਣਗੇ। ਕਾਫੀ ਦਿਨ ਤੱਕ ਹੌਲੀ ਹੌਲੀ, ਹੁਣ ਕੱਲ ਰਸਤੇ 'ਚ ਮੈਨੂੰ ਫੋਨ ਆਇਆ ਵੀ ਉਹ ਮੋਰਚਾ ਫਤਿਹ ਹੋ ਗਿਆ। ਉਹ ਕਹਿੰਦੇ ਹੁਣ ਕੋਈ ਆਵਾਜ਼ ਨਹੀਂ ਆਉਂਦੀ। ਇੰਨਾ ਧੰਨਵਾਦ ਕਰੇ ਵੀ ਵੀ ਸਾਡਾ ਖਹਿੜਾ ਛੁੱਟ ਗਿਆ, ਨਹੀਂ ਤਾਂ ਮੈਨੂੰ ਇਹਨਾਂ ਨੇ ਮਾਰ ਦੇਣਾ ਸੀ। ਉਹਦਾ ਪਤੀ ਯਕੀਨ ਨਾ ਕਰੇ, ਕਹਿੰਦੇ ਤੈਨੂੰ ਤੇਰੇ ਕੰਨ ਬੋਲਦੇ ਉਹਦੇ ਆਵਾਜ਼ ਆਉਂਦੀ ਤੈਨੂੰ। ਮੈਂ ਕਿਹਾ ਹੁਣ ਜ਼ਿੰਦਗੀ ਭਰ ਤੂੰ ਬ੍ਰਹਮ ਕਵਚ ਨਹੀਂ ਬੰਦ ਕਰਨਾ, ਬੱਤੀ ਪਾਠ ਹੀ ਕਰਨੇ ਨੇ, ਵੀਹ ਮਿੰਟ ਦਾ ਕੰਮ ਹੈ ਸਾਰੇ ਹੀ। ਜੇ ਪੰਜ ਬਾਣੀਆਂ ਕਰਦੇ ਆ ਤਾਂ ਨਾਲ ਇਹ ਵੀ ਕਰ ਲਿਆ ਕਰੋ। ਸ਼ਸਤਰਮਾ ਨਾਮ ਮਾਲਾ ਦਾ ਇੱਕ ਪਾਠ, ਬਹੁਤ ਕੁਛ ਹੈ। ਇਸ ਕਰਕੇ ਸਾਧ ਸੰਗਤ ਜਦੋਂ ਅਸੀਂ ਨਾਂ ਲੈਂਦੇ ਆ ਕਿਸੇ ਵੀ ਗੁਰਸਿੱਖ ਦਾ, ਹੁਣ ਇੱਥੋਂ ਜਿਹੜਾ ਹਾਲੇ ਕੋਈ ਵੀ ਪੂਰਨ ਪੁਰਖ ਆ ਨਾ, ਇਹਨਾਂ ਨੂੰ ਸਭ ਪਤਾ ਕੌਣ ਯਾਦ ਕਰਦਾ ਮੈਨੂੰ। ਜਦੋਂ ਵੀ ਨਾਮ ਲਾਉਂਗੇ, ਕਿਉਂ ਮੇਰੇ ਪ੍ਰੈਕਟੀਕਲ ਨੇ, ਮੈਂ ਦੁਬਈ ਦੇ ਵਿੱਚ ਇੱਕ ਸਿੰਘ ਦਾੜੀ ਕੇਸ ਰੱਖੇ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਰਹਿਣ ਵਾਲਾ, ਉੱਥੇ ਕੰਮ ਕਰਦਾ ਸੀ। ਕਹਿੰਦਾ ਇੱਕ ਕਾਜੀ ਮੁਸਲਮਾਨ ਇੱਥੋਂ ਦਾ ਪਾਕਿਸਤਾਨ ਦਾ ਵੀ ਸਾਡੇ ਨਾਲ ਕੰਮ ਕਰਦਾ, ਉਹਨਾਂ ਕਹਿੰਦਾ ਬਾਬਾ ਜੀ ਮੇਰੇ ਤੇ ਪਤਾ ਨਹੀਂ ਕੀ ਕਰਤਾ ਹੈ, ਜਾਂ ਕਹਿੰਦਾ ਚਿੱਟੇ ਚਿੱਟੇ ਕੱਪੜਿਆਂ ਵਾਲੇ ਬਹੁਤ ਦਿਖਣ ਲੱਗ ਗਏ, ਮੇਰੇ ਮੰਗਰੀ ਪੈ ਗਏ। ਕਹਿੰਦੇ ਜਦੋਂ ਮੇਰੇ ਮੰਗਰ ਪਏ, ਕਹਿੰਦਾ ਮੇਰੇ ਕਮਰੇ 'ਚ ਬਾਬਾ ਦੀਪ ਸਿੰਘ ਦੀ ਫੋਟੋ ਲਾਈ ਹੋਈ ਸੀ ਵੱਡੀ ਸਾਰੀ। ਮੈਂ ਰੋਜ਼ ਅੱਗੇ ਬਾਬਾ ਜੀ ਦੇ ਖੜ ਕੇ ਮਿੰਨਤਾਂ ਤਰਲੇ ਕਰਿਆ ਕਰਾਂ, ਜੋਤ ਜਗਾਵਾਂ। ਕਹਿੰਦਾ ਮੈਂ ਭੱਜ ਕੇ ਆ ਕੇ ਕਮਰੇ 'ਚ ਵੜ ਕੇ ਕੁੰਡੀ ਲਾ ਕੇ ਕਿਹਾ ਬਾਬਾ ਦੀਪ ਸਿੰਘ ਜੀ ਮੈਨੂੰ ਬਚਾਓ, ਬਾਬਾ ਦੀਪ ਸਿੰਘ ਜੀ ਮੈਨੂੰ ਬਚਾਓ। ਕਹਿੰਦੇ ਮੈਂ ਕਈ ਵਾਰੀ ਜਦੋਂ ਬੇਨਤੀ ਕੀਤੀ ਤੇ ਕਹਿੰਦੇ ਉਹ ਮੇਰਾ ਦਰਵਾਜ਼ਾ ਖੜਕਾਵੇ ਕਾਜੀ, ਦਰਵਾਜ਼ਾ ਖੜਕਾਏ, ਕਹਿੰਦਾ ਇਹ ਸਰਦਾਰ, ਐ ਮੁਝਕੋ ਇਸ ਗਲ ਕਟੇ ਸੇ ਬਚਾ ਲੈ, ਮੁਝਕੋ ਇਸ ਗਲ ਕਟੇ ਸੇ ਬਚਾ ਲੈ, ਸਰਦਾਰ ਮੈਨੂੰ ਮਾਰ ਦੇਗਾ ਜੇ। ਕਹਿੰਦਾ ਮੈਂ ਬੜਾ ਹੈਰਾਨ ਵੀ ਇਹ ਕੀ ਹੋ ਗਿਆ। ਕਹਿੰਦਾ ਜਦ ਮੈਂ ਦਰਵਾਜ਼ਾ ਖੋਲਿਆ, ਕਹਿੰਦਾ ਭੱਜ ਕੇ ਮੇਰੇ ਪੈਰ ਫੜ ਕੇ ਲੰਮਾ ਹੀ ਪੈ ਗਿਆ, ਕਹਿੰਦਾ ਇਹ ਗਲ ਕਟੇ ਸੇ ਬਚਾ ਮੁਝਕੋ। ਬਾਬਾ ਜੀ ਤਾਂ ਫਿਰ ਖੰਡਾ ਲੈ ਕੇ ਆ ਗਏ ਵੀ ਤੂੰ ਹੁੰਦਾ ਕੌਣ ਆ ਓਏ।
ਕਹਿੰਦੇ ਮੈਂ ਬਾਬਾ ਜੀ ਦੀ ਫੋਟੋ ਅੱਗੇ ਖੜ ਕੇ, ਬਾਬਾ ਜੀ ਚਲੋ ਇਹ ਖਾਲਸੇ ਦੇ ਚਰਨੀ ਪੈ ਗਿਆ, ਹੁਣ ਇਹਨੂੰ ਮਾਫ ਕਰ ਦਿਓ। ਸਾਧ ਸੰਗਤ ਫਿਰ ਬਾਬਾ ਜੀ ਨੇ ਚਲੋ ਕਿਹਾ, ਸਿੰਘ ਨੇ ਮਾਫ ਕਰ ਦਿੱਤਾ। ਜਿਹੜੇ ਆਪਣੇ ਸਾਧ ਸੰਗਤ ਮਹਾਂਪੁਰਖ ਨੇ, ਸ਼ਹੀਦ ਨੇ, ਸਤਿਗੁਰੂ ਨੇ, ਜਿਹੜੇ ਤੁਹਾਡੇ ਮਨਾਂ ਵਿੱਚ ਇਹ ਹੈ ਵੀ ਉਹ ਅੱਜ ਹੈ ਨਹੀਂਗੇ ਇੱਥੇ। ਜੇ ਇੱਕ ਬੰਦਾ ਮੈਨੂੰ ਕਹਿੰਦਾ ਹੁੰਦਾ ਸੀ ਜਦੋਂ ਮੈਂ ਦਰਬਾਰ ਸਾਹਿਬ ਡਿਊਟੀ ਕਰਦਾ, ਪੁਰਾਣੀ ਗੱਲ ਹੈ ਬਿਆਸੀ ਤਰਾਸੀ ਦੀ, ਉਹ ਕਹਿੰਦਾ ਹੁਣ ਗੁਰੂ ਰਾਮਦਾਸ ਜੀ ਇੱਥੇ ਰਹੇ ਨਹੀਂ, ਬੜਾ ਦੁੱਖ ਹੋਣਾ। ਗੁਰੂ ਰਾਮਦਾਸ ਜੀ ਤਾਂ ਉੱਥੇ ਹੀ ਬੈਠੇ ਆ, ਉੱਥੇ ਅਕਾਲ ਪੁਰਖ ਜੀ ਆਪ ਬਿਰਾਜਮਾਨ ਨੇ, ਲక్ష్ਮੀ ਉੱਥੇ ਬਿਰਾਜਮਾਨ ਨੇ, ਬੜੀਆਂ ਤਾਕਤਾਂ ਸ਼ਕਤੀਆਂ। ਜਿਨ੍ਹਾਂ ਨੂੰ ਤਾਂ ਦਿਖਣ ਲੱਗ ਜਾਂਦੇ ਉਹ ਤਾਂ ਮੈਨੂੰ ਐਂ ਕਹਿੰਦੇ ਵੀ ਠੀਕ ਹੈ, ਜਿਨ੍ਹਾਂ ਨੂੰ ਦਿਖਦਾ ਨਹੀਂ ਉਹ ਕਹਿੰਦੇ ਉਹੀ ਝੂਠ ਬੋਲੀ ਜਾਂਦਾ। ਚਲੋ ਖੈਰ, ਇੱਕ ਗੱਲ ਤਾਂ ਹੈ ਕਿ ਓੜਕ ਸੱਚ ਰਹੀ, ਇੱਕ ਦਿਨ ਤਾਂ ਤੁਸੀਂ ਮੰਨੋਗੇ ਹੀ ਮੰਨੋਗੇ ਜਿੱਦਣ ਬੰਦਗੀ ਕਰੋਗੇ। ਇਸ ਕਰਕੇ ਯਾਗਵਲਕ ਮੁਨੀ ਹੋਇਆ ਇੱਕ, ਉਹਨੇ ਆਪਣੇ ਚੇਲਿਆਂ ਨੂੰ ਕਿਹਾ ਵੀ ਕਲਯੁਗ ਦੇ ਵਿੱਚ ਇੱਕ ਮੰਤਰ ਆਊਗਾ ਵਾਹਿਗੁਰੂ, ਇਹਦੇ 'ਚ ਬੜੀ ਤਾਕਤ ਹੈ, ਜੀਵ ਦੀ ਕਲਿਆਣ ਹੋਵੇਗੀ। ਉਹਦੇ ਚੇਲਿਆਂ ਨੇ ਵੀ ਇਹੀ ਕਿਹਾ ਸੀ ਕਿ ਗੁਰੂਦੇਵ ਇਹ ਮੰਤਰ ਸਾਨੂੰ ਤੁਸੀਂ ਦਿਓ। ਫਿਰ ਉਹ ਕਹਿੰਦੇ ਮੇਰੇ ਕੋਲ ਅਧਿਕਾਰ ਨਹੀਂ ਹੈ, ਇਹ ਵਾਹਿਗੁਰੂ ਮੰਤਰ ਦੇਣ ਦਾ ਅਧਿਕਾਰ ਕੇਵਲ ਗੁਰੂ ਨਾਨਕ ਸਾਹਿਬ ਕੋਲੇ ਹੈ। ਉਹ ਕਲਯੁਗ ਦੇ ਵਿੱਚ ਨਿਰੰਕਾਰ ਆਪ ਕੇਸਾ ਧਾਰੀ ਹੋ ਕੇ ਗੁਰੂ ਆਉਣਗੇ, ਦਸ ਸਰੂਪ ਧਾਰਨ ਕਰਨਗੇ, ਗਿਆਰਵਾਂ ਸਰੂਪ ਜਿਹੜਾ ਹੈ ਉਹ ਬੋਲੇਗਾ ਨਹੀਂ। ਕੋਈ ਪੁੱਛੇਗਾ ਕੁਛ ਤਾਂ ਉਹ ਦੱਸਣਗੇ, ਜੇ ਹੁਕਮਨਾਮਾ ਕੋਈ ਲੈ ਲੂਗਾ ਤਾਂ ਸਾਹਮਣੇ ਆ ਜੂ ਗੱਲ, ਨਹੀਂ ਤਾਂ ਉਹ ਇਸ ਤਰ੍ਹਾਂ ਹੀ ਬਿਰਾਜਮਾਨ ਰਹਿਣਗੇ। ਮੈਂ ਇੱਕ ਵਾਰ ਕਹਿਤਾ ਸੀ, ਮੈਂ ਉੱਥੇ ਤਾਂ ਇਹ ਲਿਖਿਆ ਗਿਆਰਵਾਂ, ਉਹਨਾਂ ਨੇ ਲਿਖਿਆ ਆਪਣੇ ਹਿਸਾਬ ਨਾਲ ਗਿਆਰਵਾਂ ਗੁਰੂ ਮੌਨੀ ਹੋਏਗਾ। ਮੇਰੇ ਲੋਕ ਮਗਰੀ ਪੈ ਗਏ, ਇਹ ਮੌਨੀ ਕਿਉਂ ਕਿਹਾ ਮਹਾਰਾਜ ਨੂੰ? ਕਿਉਂ ਇਹਨਾਂ ਦਾ ਇਹ ਪਤਾ ਨਹੀਂ ਲੱਗਦਾ ਕਦੋਂ ਮਗਰ ਪੈ ਜਾਣ ਇਹ। ਤਾਂ ਕਿਉਂ ਗਿਆਨ ਤਾਂ ਆਪ ਨੂੰ ਨਹੀਂ ਹੁੰਦਾ, ਮਗਰ ਸਾਡੇ ਪੈ ਜਾਂਦੇ ਆ। ਵਿਦਵਾਨ ਨਹੀਂ ਨਾ ਹੈਗਾ ਕੋਈ, ਵਿਦਵਾਨ ਦੇ ਕੋਲ ਬੈਠੀਏ ਤਾਂ ਸਵਾਦ ਵੀ ਆਉਂਦਾ ਗੱਲ ਕਰਨ ਦਾ, ਇਹਨਾਂ ਨਾਲ ਕਾਹਦੀ ਗੱਲ ਕਰ ਸਕਦੇ ਜੇ ਵਿਦਵਾਨ ਨਹੀਂ, ਜਿਹੜਾ ਕਿਸੇ ਗੁਰੂ ਪੀਰ ਦਾ ਹੀ ਨਹੀਂ, ਜਿਹੜਾ ਕਿਤੋਂ ਪੜ੍ਹਿਆ ਹੀ ਨਹੀਂ, ਹਾਂ ਵੀ ਕਿੱਥੋਂ ਵਿੱਦਿਆ ਲਈ ਹੈ, ਵਿੱਦਿਆ ਗੁਰੂ ਤਾਂ ਹੈ ਨਹੀਂ ਇਹਨਾਂ ਦਾ ਕੋਈ। ਸਾਡੇ ਤਾਂ ਵਿੱਦਿਆ ਗੁਰੂ ਨੇ, ਅਸੀਂ ਤਾਂ ਦਮਗਜੇ ਨਾਲ ਕਹਿਣੇ ਬਾਬਾ ਕਰਤਾਰ ਸਿੰਘ ਜੀ ਖਾਲਸਾ ਮੇਰੇ ਵਿੱਦਿਆ ਗੁਰੂ ਹੈ, ਸੰਤ ਜਰਨੈਲ ਸਿੰਘ ਜੀ ਮੇਰੇ ਵਿੱਦਿਆ ਗੁਰੂ ਆ, ਉਹਨਾਂ ਨੇ ਮੈਨੂੰ ਪੜ੍ਹਾਇਆ। ਇਸ ਕਰਕੇ ਸਾਧ ਸੰਗਤ ਇਹ ਚੀਜ਼ ਦਾ ਧਿਆਨ ਰੱਖਣਾ ਕਿ ਵਾਹਿਗੁਰੂ ਛੋਟੀ ਜੀ ਗੱਲ ਨਹੀਂ। ਅੱਜ ਕੱਲ੍ਹ ਲੋਕਾਂ ਨੇ ਮਖੌਲ ਬਣਾ ਲਿਆ, ਉਹਦੇ ਟਰੱਕ ਫਸਿਆ ਹੋਇਆ, ਕਹਿੰਦਾ ਕਹਿੰਦਾ ਵਾਹਿਗੁਰੂ ਆਓ ਲਾਓ ਜੋ ਇਹ ਕੱਢੋ ਵਾਹਿਗੁਰੂ, ਇਹ ਵਾਹਿਗੁਰੂ ਆ ਵਾਹਿਗੁਰੂ ਆ ਕਰੋ, ਯਾਨੀ ਐਵੇਂ ਜਿਵੇਂ ਮਖੌਲ ਜਿਹਾ ਕਰੀਦਾ ਨਾ ਗੱਲ ਨੂੰ, ਐਵੇਂ ਨਾਰਮਲ ਜਿਹਾ ਲੈ ਲਿਆ, ਸਤਿਕਾਰ ਨਾਲ ਨਹੀਂ ਕਹਿੰਦੇ।